ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ, ਬਹੁਤ ਹੀ ਪਿਆਰਾ ਲੋਕ ਗੀਤ ਤਾਂ ਸੁਣੋ ਮੇਰੀਆਂ ਭੈਣਾਂ, ਮਾਣੋ ਇਸ ਗੀਤ ਦਾ ਆਨੰਦ। ਕਮੈਂਟ ਕਰਕੇ ਦੱਸਿਆ ਕਰੋ ਕਿਹੋ ਜਿਹਾ ਲੱਗਿਆ ਗੀਤ। ਉੱਚੀਆਂ ਲੰਮੀਆਂ ਟਾਹਲੀਆਂ ਵੇ ਕੋਈ ਵਿੱਚ ਗੁਜਰੀ ਦੀ ਈਂਗ ਮਾਹੀਆ ਹਾਣੀਆਂ ਵੇ ਕੋਈ ਵਿੱਚ ਗੁਜਰੀ ਦੀ ਈਂਗ ਓਏ। ਝੂਟ ਝਟੇਂਦੇ ਦੋ ਜਾਣੇ ਵੇ ਕੋਈ ਆਸ਼ਿਕ ਤੇ ਮਸ਼ੂਕ ਮਾਹੀਆ ਹਾਣੀਆਂ ਵੇ ਕੋਈ ਆਸ਼ਿਕ ਤੇ ਮਸ਼ੂਕ ਓਏ। ਝੂਟ ਝਟੇਂਦੇ ਡਿੱਗ ਪਏ ਵੇ ਕੋਈ ਹੋ ਗਏ ਚਕਨਾ ਚੂਰ ਮਾਹੀਆ ਹਾਣੀਆਂ ਵੇ ਕੋਈ ਹੋ ਗਏ ਚਕਨਾ ਚੂਰ ਓਏ। ਕੋਠੇ ਉੱਪਰ ਕੋਠੜੀ ਵੇ ਕੋਈ ਹੇਠ ਤਪੇ ਤੰਦੂਰ ਮਾਹੀਆ ਹਾਣੀਆਂ ਵੇ ਕੋਈ ਹੇਠ ਤਪੇ ਤੰਦੂਰ ਓਏ। ਸੱਸੀ ਗਿਣ ਗਿਣ ਲਾਵਾਂ ਰੋਟੀਆਂ ਵੇ ਕੋਈ ਭਰ ਭਰ ਲਾਵਾਂ ਪੂਰ ਮਾਹੀਆ ਹਾਣੀਆਂ ਵੇ ਕੋਈ ਭਰ ਭਰ ਲਾਵਾਂ ਪੂਰ ਓਏ। ਸੱਸੀ ਦੇ ਜਾਏ ਖਾ ਗਏ ਵੇ ਕੋਈ ਅੰਮਾਂ ਦੇ ਜਾਏ ਦੂਰ ਮਾਹੀਆ ਹਾਣੀਆਂ ਕੋਈ ਅੰਮਾਂ ਦੇ ਜਾਏ ਦੂਰ ਓਏ। ਚੁੱਲ੍ਹੇ ਪਕਾਵਾਂ ਰੋਟੀਆਂ ਵੇ ਕੋਈ ਹਾਰੇ ਦੀ ਖੀਰ ਮਾਹੀਆ ਹਾਣੀਆਂ ਵੇ, ਕੋਈ ਹਾਰ ਦਰਦੀ ਖੀਰ ਏ। ਅੰਮਾਂ ਦੇ ਜਾਏ ਖਾ ਗਏ ਕੋਈ ਸੱਸੀ ਦੇ ਢਿੱਡ ਵਿੱਚ ਪੀੜ ਮਾਹੀਆ ਹਾਣੀਆਂ, ਕੋਈ ਸੱਸੀ ਦੇ ਵਿੱਚ ਪੀੜ ਓਏ। ਕੋਠੇ ਉੱਪਰ ਕੋਠੜੀ ਵੇ ਕੋਈ ਹੇਠ ਵਸੇ ਸੁਨਿਆਰ ਮਾਹੀਆ ਹਾਣੀਆਂ ਵੇ, ਕੋਈ ਵਸੇ ਸੁਨਿਆਰ ਓਏ। ਘੜ ਘੜ ਲਿਆਉਂਦਾ ਵਾਲੀਆਂ, ਕੋਈ ਘੜ ਲਿਆਉਂਦਾ ਹਾਰ ਮਾਹੀਆ ਹਾਣੀਆਂ ਵੇ, ਕੋਈ ਘੜ ਘੜ ਆਉਂਦਾ ਹਾਰ ਓਏ। ਸੱਸ ਨੂੰ ਦੇ ਗਿਆ ਵਾਲੀਆਂ, ਮੇਰੀ ਨਣਦ ਨੂੰ ਦੇ ਗਿਆ ਹਾਰ ਮਾਹੀਆ ਹਾਣੀਆਂ, ਮੇਰੀ ਨਣਦ ਨੂੰ ਦੇ ਗਿਆ ਹਾਰ ਓਏ। ਮੇਰੀ ਸੱਸ ਤੋਂ ਮੰਗਦਾ ਵਾਲੀਆਂ, ਮੇਰੀ ਨਣਦ ਤੋਂ ਮੰਗਦਾ ਹਾਰ ਮਾਹੀਆ ਹਾਣੀਆਂ, ਮੇਰੀ ਨਣਦ ਤੋਂ ਮੰਗਦਾ ਹਾਰ ਓਏ। ਮੇਰੀ ਸੱਸ ਤੋਂ ਲੈ ਗਿਆ ਵਾਲੀਆਂ, ਮੇਰੀ ਨਣਦ ਨੇ ਦੇਤਾ ਜਵਾਬ ਮਾਹੀਆ ਹਾਣੀਆਂ, ਮੇਰੀ ਨਣਦ ਨੇ ਦੇਤਾ ਜਵਾਬ ਏ। ਮੇਰੀ ਸੱਸ ਨੇ ਦੇਤੀਆਂ ਵਾਲੀਆਂ, ਮੇਰੀ ਨਣਦ ਨੂੰ ਲੈ ਗਿਆ ਨਾਲ ਮਾਹੀਆ ਹਾਣੀਆਂ, ਮੇਰੀ ਨਣਦ ਲੈ ਗਿਆ ਨਾਲ ਓਏ। ਮੇਰੀ ਸੱਸ ਤੋਂ ਲੈ ਗਿਆ ਵਾਲੀਆਂ, ਮੇਰੀ ਨਣਦ ਨੂੰ ਲੈ ਗਿਆ ਨਾਲ ਮਾਹੀਆ ਹਾਣੀਆਂ, ਮੇਰੀ ਨਣਦ ਨੂੰ ਲੈ ਗਿਆ ਨਾਲ ਓਏ।